ਕਹਿੰਦੇ ਕਾਸ਼ੀ ਤੋਂ ਦੋ ਪੰਡਤ ਚੱਲ ਕੇ ਆਏ ਹਨ। ਚੱਲ ਆਏ ਸ੍ਰੀ ਅਰਜਨ ਪਾਸ। ਆਏ ਤੇ ਸਤਿਗੁਰੂ ਗੁਰੂ ਅਰਜਨ ਦੇਵ ਦੇ ਪਾਸ ਆ ਗਏ ਹਨ ਜੀ। ਕ੍ਰਿਸ਼ਨ ਲਾਲ ਹਰਿ ਲਾਲ ਨਾਮ ਤੇ ਇੱਕ ਦਾ ਨਾਂ ਕ੍ਰਿਸ਼ਨ ਲਾਲ ਆ, ਇੱਕ ਦਾ ਨਾਂ ਹਰੀ ਲਾਲ। ਜਿਹੜੇ ਦੋ ਪੰਡਤ ਆਏ ਨੇ ਨਾ ਚੱਲ ਕੇ, ਇਹ ਦੋਨੋਂ ਜਾਣੇ ਆਏ, ਇੱਕ ਕ੍ਰਿਸ਼ਨ ਲਾਲ, ਇੱਕ ਹਰੀ ਲਾਲ, ਆ ਕੇ ਸਤਿਗੁਰੂ ਦੇ ਸਨਮੁਖ ਖਲੋ ਗਏ ਹਨ ਜੀ। ਭਗਤ ਗੁਰੂ ਕੀ ਗੁਣਨ ਨਿਵਾਸ। ਭਗਤੀ ਵਿੱਚ ਰੰਗੇ ਹੋਏ, ਭਾਵਨਾ ਵਿੱਚ ਰੰਗੇ ਹੋਏ ਹਨ ਜੀ। ਸਤਿਗੁਰੂ ਸਤਿਗੁਰੂ ਦੇ ਬੜਾ ਵਿਸ਼ਵਾਸ ਹਰੀ ਭਾਉ ਪ੍ਰੇਮ ਨਾਲ ਆਏ। ਆ ਵੇਖੋ, ਜਦੋਂ ਸਤਿਗੁਰੂ ਦੇ ਘਰ ਆਈਏ, ਪ੍ਰੇਮ ਨਾਲ ਆਈਏ, ਭਗਤੀ ਵਾਲਾ ਜੀਵਨ ਲੈ ਕੇ ਆਈਏ। ਅਸੀਂ ਤੇ ਕੇਵਲ ਮੰਗਾਂ ਹੀ ਲੈ ਕੇ ਆ ਜਾਂਦੇ ਹਾਂ। ਮੰਗਾਂ ਹੋਰ ਨੇ, ਵਿਸ਼ਵਾਸ ਪ੍ਰੇਮ ਹੋਰ ਨੇ। ਅਸੀਂ ਕੇਵਲ ਮੰਗਾਂ ਨੂੰ ਲੈ ਕੇ ਆਈਏ। ਯਾਦ ਰੱਖੋ, ਜਦੋਂ ਵਿਸ਼ਵਾਸ ਬਣ ਜਾਏ, ਪ੍ਰੇਮ ਬਣ ਜਾਏ, ਭਗਤੀ ਭਾਵਨਾ ਵਾਲਾ ਜੀਵਨ ਹੋ ਜਾਏ, ਸਤਿਗੁਰੂ ਬਿਨਾਂ ਮੰਗਿਆ ਆਪਣੇ ਪਿਆਰਿਆਂ ਦੀ ਝੋਲੀ ਪਾ ਦਿੰਦੇ ਹਨ। ਵੇਖੋ ਪ੍ਰੇਮ ਵਿੱਚ ਆਏ, ਇੰਨੀ ਭਾਵਨਾ ਵਿੱਚ ਆਏ, ਭਗਤੀ ਵਾਲਾ ਜੀਵਨ ਲੈ ਕੇ ਆ ਕੇ ਸਤਿਗੁਰੂ ਜੀ ਦੇ ਸਨਮੁਖ ਪਿਆਰ ਵਿੱਚ ਖੜੇ ਹਨ ਜੀ।
ਦਰਸ਼ਨ ਕਰਬੇ ਕੀ ਜਨ ਪਿਆਸ।
ਇਹਨਾਂ ਦੇ ਅੰਦਰ ਦਰਸ਼ਨਾਂ ਦੀ ਪਿਆਸ ਹੈ। ਦੇਖੋ, ਇੱਕ ਨਾਂ ਦੇ ਅੰਦਰ ਦਰਸ਼ਨਾਂ ਦੀ ਪਿਆਸ ਆ, ਇੱਕ ਨਾਂ ਦੇ ਅੰਦਰ ਦਾਤਾਂ ਦੀ ਪਿਆਸ, ਇੱਕ ਨਾਂ ਦੇ ਅੰਦਰ ਪਦਾਰਥਾਂ ਦੀ ਪਿਆਸ ਹੁੰਦੀ ਆ। ਪਰ ਜਿਹੜੇ ਪਿਆਰੇ ਆਏ ਨੇ, ਇਹ ਦਾਤਾਂ ਨਹੀਂ ਲੈਣ ਆਏ। ਠੀਕ ਹੈ, ਗੁਰੂ ਦੇ ਦਰ ਬੜਾ ਕੁਝ ਆ, ਤੇ ਜਦੋਂ ਦਰਸ਼ਨਾਂ ਦੀ ਪਿਆਸ ਹੋ ਜਾਏ ਨਾ, ਯਾਦ ਰੱਖਿਓ ਜੀ, ਦਾਤੇ ਨੂੰ ਮੰਗ ਲਓ, ਦਾਤੇ ਦੀਆਂ ਦਾਤਾਂ ਆਪੇ ਆ ਜਾਂਦੀਆਂ ਨੇ। ਇਹ ਪਿਆਰੇ ਦਾਤੇ ਨੂੰ ਮਿਲਣ ਆਏ ਨੇ, ਦਾਤੇ ਦੇ ਪਿਆਰ ਵਿੱਚ ਆਏ ਨੇ। ਜਿਹੜੇ ਦਾਤੇ ਦੇ ਪਿਆਰ ਵਿੱਚ ਆ ਜਾਂਦੇ ਨੇ, ਉਹਨਾਂ ਦੀ ਝੋਲੀ 'ਚ ਦਾਤਾਂ ਵੀ ਪੈ ਜਾਂਦੀਆਂ ਨੇ। ਦਾਤਾ ਖੁਸ਼ ਹੋ ਜਾਏ ਨਾ। ਅੱਜ ਇਹ ਦੋਨੋਂ ਜਾਣੇ ਉਸ ਮਾਲਕ ਦੀ ਪਿਆਸ ਵਿੱਚ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੇ ਪਿਆਰ ਵਿੱਚ, ਪਿਆਸ ਵਿੱਚ ਆਏ ਹਨ ਜੀ।
ਚਿਤ ਚਾਹਤ ਪਰਲੋਕ ਸੁਖਨ ਕੋ।
ਤੇ ਕਹਿੰਦੇ ਉਹਨਾਂ ਦੇ ਅੰਦਰ ਇੱਕ ਚਾਹਤ ਆ ਵੀ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਕੇ ਆ ਲੋਕ ਗੁਰੂ ਦੇ ਚਰਨਾਂ ਨਾਲ ਜੁੜ ਜਾਏ ਤੇ ਸਾਡਾ ਪਰਲੋਕ ਸਵਾਰਿਆ ਜਾਏ। ਹੁਣ ਆਪਾਂ ਕੀ ਪੜ੍ਹਦੇ ਹਾਂ ਵੀ ਲੋਕ ਸੁਖੀਏ ਪਰਲੋਕ ਸੁਹੇਲੇ, ਤੇ ਪਰਲੋਕ ਸੁਹੇਲੇ ਤੇ ਤਾਂ ਹੋਣਗੇ ਨਾ ਜੇ ਲੋਕ ਸੁਖੀ ਹੋਏਗਾ। ਤੇ ਜਿਨ੍ਹਾਂ ਦਾ ਲੋਕ ਹੀ ਦੁਖੀ ਹੋ ਗਿਆ, ਉਹਨਾਂ ਦਾ ਪਰਲੋਕ ਨਹੀਂ ਸੁਖੀ ਹੋ ਸਕਦਾ। ਕਿਉਂਕਿ ਇਹਾਂ ਖਾਟ ਚੱਲੋ ਹਰ ਲਾਹਾ ਆਗੈ, ਇੱਕ ਵਾਰੀ ਸਾਰੇ ਪੜੋ, ਇਹਾਂ ਖਾਟ ਚੱਲੋ ਹਰ ਲਾਹਾ ਆਗੈ,
ਤੇ ਇਹ ਜਿਹੜੇ ਦੋਨੋਂ ਆਏ ਨੇ, ਕਹਿੰਦੇ ਨੇ ਲੋਕ ਗੁਰੂ ਦੇ ਚਰਨਾਂ ਨਾਲ ਜੁੜ ਜਾਏ ਤੇ ਸਾਡਾ ਪਰਲੋਕ ਸੁਹੇਲਾ ਹੋ ਜਾਏ, ਇਹ ਤਾਂ ਦਰਸ਼ਨ ਦੀਦਾਰ ਕਰਨ ਆਏ ਹਨ ਜੀ।
ਜਗ ਕੇ ਤਿਆਗੇ ਬਿਖੇ ਬਿਲਾਸ।
ਇਹਨਾਂ ਨੇ ਜੱਗ ਦੇ ਜਿੰਨੇ ਵਿਸ਼ੇ ਵਿਕਾਰ ਹਨ ਉਹ ਤਿਆਗ ਦਿੱਤੇ ਨੇ। ਆਏ ਨੇ ਇੰਨੇ ਪਿਆਰ ਵਿੱਚ ਆਏ, ਵਿਸ਼ੇ ਵਿਕਾਰ ਮਾੜੀਆਂ ਭਾਵਨਾਵਾਂ ਤਿਆਗ ਕੇ ਆਏ ਹਨ ਜੀ।
ਆਨ ਮਿਲੇ ਪਗ ਬੰਧਨ ਕਰਕੇ।
ਜਦੋਂ ਆ ਕੇ ਮਿਲੇ ਸਤਿਗੁਰੂ ਦੇ ਚਰਨਾਂ ਤੇ ਬੰਦਨਾ ਕੀਤੀ, ਆ ਕੇ ਮਿਲੇ ਨਮਸਕਾਰ ਕੀਤੀ ਹੈ ਜੀ।
ਬੈਠ ਨਿਕਟ ਦਰਸ਼ਨ ਦਰ ਸੰਤ।
ਤੇ ਨਮਸਕਾਰ ਕਰਕੇ ਨੇੜੇ ਬਹਿ ਗਏ ਹਨ। ਸਤਿਗੁਰੂ ਜੀ ਦੀ ਪਿਆਰੀ ਮੂਰਤ ਨੂੰ ਵੇਖ ਰਹੇ ਹਨ, ਸਤਿਗੁਰੂ ਜੀ ਦੇ ਚਿਹਰੇ ਵੱਲ ਵੇਖ ਰਹੇ ਹਨ ਤੇ ਨਿਹਾਰ ਰਹੇ ਹਨ ਜੀ।
ਸ੍ਰੀ ਅਰਜਨ ਜੀ ਬਹੁ ਸਨਮਾਨੇ।
ਇਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਇਹਨਾਂ ਆਇਆਂ ਦਾ ਬੜਾ ਸਨਮਾਨ ਕੀਤਾ ਹੈ, ਬੜਾ ਸਤਿਕਾਰ ਕੀਤਾ ਹੈ ਜੀ।
ਬੂਝਨ ਕੀਨਸ ਤਿਨਹੁ ਤੁਰੰਤ।
ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਬੁਲਾਇਆ, ਪੁੱਛਣਾ ਕੀਤਾ ਹੈ ਜੀ।
ਬਿਜਵਰ ਕਹਾਂ ਸਦਨ ਹੈ ਤੁਮਰੇ।
ਕਹਿੰਦੇ ਵੀ ਕਿੱਥੋਂ ਆਏ ਹੋ ਤੁਸੀਂ, ਕਿਵੇਂ ਆਉਣਾ ਹੋਇਆ ਹੈ ਜੀ?
ਕਿਹੇ ਸਥਾਨ ਗਮਨੇ ਹਤਵੰਤ।
ਤੇ ਕਹਿੰਦੇ ਵੀ ਕਿੱਥੋਂ ਆਏ ਹੋ ਤੇ ਕਿਵੇਂ ਆਏ ਹੋ? ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਜਾਣਕਾਰੀ ਲੈ ਲੈ ਰਹੇ ਹਨ ਜੀ।
ਕੌਣ ਕਾਜਰ ਨਾਮ ਕੌਣ ਹੈ।
ਕਿਹੜੇ ਕੰਮ ਆਏ ਹੋ ਤੇ ਤੁਹਾਡਾ ਨਾਂ ਕੀ ਆ? ਜਿਵੇਂ ਆਪਾਂ ਨੂੰ ਕੋਈ ਨਵਾਂ ਮਿਲੇ ਨਾ, ਤੇ ਆਪਾਂ ਪਹਿਲਾਂ ਪੁੱਛਦੇ ਹਾਂ ਵੀ ਤੁਸੀਂ ਕਿੱਥੋਂ ਆਏ ਹੋ, ਕੀ ਤੁਹਾਡਾ ਨਾਂ ਆ ਤੇ ਕੀ ਤੁਸੀਂ ਕੰਮ ਆਏ ਹੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਿਆਰਿਓ ਦੱਸੋ ਤੁਸੀਂ ਕੰਮ ਕੀ ਆਏ ਹੋ, ਬੜਾ ਸਤਿਕਾਰ ਕਰਕੇ ਕਿਹਾ। ਤੇ ਦੂਜਾ ਤੁਹਾਡਾ ਨਾਮ ਕੀ ਹੈ ਜੀ?
ਬੇਸ ਵੇਸ ਦੀਖਤ ਮਤਵੰਤ।
ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਪੁੱਛਿਆ ਨਾ, ਤੇ ਅੱਗੋਂ ਕੀ ਕਹਿ ਰਹੇ ਹਨ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਸਭ ਜਾਣੀ ਜਾਣ ਹੋ ਜੀ।
ਹਾਥ ਜੋਰ ਕਰ ਦੋ ਸਹੋਦਰ।
ਦੋਨਾਂ ਨੇ ਹੱਥ ਜੋੜੇ, ਹੱਥ ਜੋੜ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਹਨ ਜੀ।
ਬੋਲੇ ਬਾਗ ਸੋ ਬਿਨਤੀ ਸੰਗ।
ਆਪਣੇ ਮੂੰਹ ਚੋਂ ਬਾਕ ਉਚਾਰਿਆ, ਬੇਨਤੀ ਸਹਿਤ ਮਹਾਰਾਜ ਨੂੰ ਕਹਿ ਰਹੇ ਹਨ ਜੀ।
ਆਪ ਅਹੋ ਤੁਮ ਅੰਤਰ ਜਾਮੀ।
ਮਹਾਰਾਜ ਜੀ ਅਸੀਂ ਕੀ ਬੋਲੀਏ, ਤੁਸੀਂ ਅੰਤਰਜਾਮੀ ਹੋ, ਤੁਸੀਂ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਮਹਾਰਾਜ ਜੀ ਤੁਸੀਂ ਅੰਤਰਜਾਮੀ ਹੋ, ਦਿਲਾਂ ਦੀਆਂ ਜਾਣਨ ਵਾਲੇ ਹੋ ਜੀ।
ਬਿਨਾ ਬਨੇ ਸਭ ਲਖੋ ਪਰਸੰਗ।
ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਬਿਨਾਂ ਬੋਲਿਆਂ ਸਾਰਾ ਪ੍ਰਸੰਗ ਜਾਣਦੇ ਹੋ, ਤੁਸੀਂ ਤੇ ਘਟ ਘਟ ਕੇ ਅੰਤਰ ਕੀ ਜਾਣਦੇ। ਥੋੜੇ ਇੱਕ ਵਾਰੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਮਹਾਰਾਜ ਜੀ ਤੁਸੀਂ ਭਲਿਆਂ ਬੁਰਿਆਂ ਬਾਰੇ ਜਾਣਦੇ ਹੋ, ਸੱਚੇ ਪਾਤਸ਼ਾਹ ਤੁਸੀਂ ਘਟ ਘਟ ਬਾਰੇ ਜਾਣਦੇ ਹੋ ਜੀ।
ਤਦਪਕ ਕਹੈ ਤੁਮ ਬੂਝਨ ਕੀਨਸ।
ਮਹਾਰਾਜ ਜੀ ਜੇ ਤੁਸੀਂ ਸਾਡੇ ਤੋਂ ਹੀ ਜਾਣਨਾ ਚਾਹੁੰਦੇ ਹੋ, ਸੱਚੇ ਪਾਤਸ਼ਾਹ ਜੇ ਤੁਸੀਂ ਸਾਡੇ ਤੋਂ ਹੀ ਪੁੱਛਣਾ ਚਾਹੁੰਦੇ ਹੋ ਜੀ,
ਕਾਂਸੀ ਵਸਹਿ ਤੀਰਪੁਰ ਗੰਗ।
ਮਹਾਰਾਜ ਜੀ ਕਾਸ਼ੀ ਦੇ, ਅਸੀਂ ਕਾਸ਼ੀ ਵਿੱਚ ਰਹਿੰਦੇ ਹਾਂ, ਜਿਹੜਾ ਗੰਗਾ ਦੇ ਕਿਨਾਰੇ, ਤੀਰਥ ਦੇ ਕਿਨਾਰੇ ਜਿਹੜਾ ਸ਼ਹਿਰ ਵਸਿਆ ਨਾ, ਮਹਾਰਾਜ ਜੀ ਅਸੀਂ ਕਾਸ਼ੀ ਤੋਂ ਚੱਲ ਕੇ ਆਏ ਹਾਂ ਜੀ।
ਸੋ ਜਸ ਸੁਨਿਓ ਰਾਵਰ ਕੋ ਦੀਰਘ।
ਸੱਚੇ ਪਾਤਸ਼ਾਹ ਅਸੀਂ ਕਾਸ਼ੀ ਤੋਂ ਆਏ ਹਾਂ, ਬਨਾਰਸ ਦੇ ਵਿੱਚੋਂ ਆਏ ਹਾਂ। ਇਹਨਾਂ ਨੇ ਆਪਣਾ ਨਾਮ ਹੀ ਦੱਸਿਆ, ਮਹਾਰਾਜ ਜੀ ਮੇਰਾ ਨਾਮ ਕ੍ਰਿਸ਼ਨ ਲਾਲ ਤੇ ਇਹਦਾ ਨਾਮ ਹਰੀ ਲਾਲ ਹੈ ਜੀ।
ਦਰਸ਼ਨ ਹਿਤ ਆਏ ਦੁਖ ਭੰਗ।
ਮਹਾਰਾਜ ਜੀ ਤੁਹਾਡੇ ਦਰਸ਼ਨ ਦੀਦਾਰ ਕਰਨ ਆਏ ਤੇ ਮਹਾਰਾਜ ਜੀ ਤੁਹਾਡੇ ਦਰਸ਼ਨ ਦੀਦਾਰ ਕਰਕੇ ਦੁੱਖ ਟੁੱਟ ਜਾਂਦੇ ਨੇ, ਦੁੱਖਾਂ ਦਾ ਡੇਰਾ ਢਹਿ ਜਾਂਦਾ ਹੈ। ਮਹਾਰਾਜ ਜੀ ਤੁਸੀਂ ਦੁੱਖਾਂ ਨੂੰ ਨਿਵਾਰਨ ਵਾਲੇ ਹੋ, ਤੁਹਾਡੇ ਦਰਸ਼ਨ ਦੀਦਾਰ ਕਰਕੇ ਦੁੱਖਾਂ ਦੀ ਨਿਵਰਤੀ ਹੋ ਜਾਂਦੀ ਹੈ ਜੀ।
ਏਕ ਸਮੈ ਸ੍ਰੀ ਨਾਨਕ ਪਹੁੰਚੇ।
ਮਹਾਰਾਜ ਜੀ ਇੱਕ ਸਮਾਂ ਸੀ, ਧੰਨ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੀ ਨਗਰੀ ਗਏ ਸਨ। ਸੱਚੇ ਪਾਤਸ਼ਾਹ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੁਨੀਆ ਨੂੰ ਤਾਰਦੇ ਤਾਰਦੇ ਜਗਤ ਜਲੰਦੇ ਨੂੰ ਠਰਨ ਵਰਤਾਉਂਦੇ ਵਰਤਾਉਂਦੇ ਮਹਾਰਾਜ ਸਾਡੀ ਨਗਰੀ ਕਾਸ਼ੀ ਵਿੱਚ ਗਏ ਸਨ ਜੀ।
ਕਾਸ਼ੀ ਵਿਖੈ ਬਿਰਾਜੇ ਜਾਏ।
ਜਦੋਂ ਜਾ ਕੇ ਨਾ ਕਾਸ਼ੀ ਚ ਬਿਰਾਜੇ, ਉੱਥੇ ਵਿਰਾਜਮਾਨ ਹੋਏ ਹਨ ਜੀ।
ਬਹੁਤ ਜੁਗ ਤਬ ਚਰਚਾ ਕੀਨੀ।
ਤੇ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਮਹਾਰਾਜ ਨੇ ਬੜੀ ਚਰਚਾ ਕੀਤੀ। ਉੱਥੇ ਉੱਥੋਂ ਦੇ ਮਹਾਰਾਜ ਵਿਦਵਾਨ ਸੱਜਣ, ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਲੇ ਬੜੇ ਹੰਕਾਰੀਆਂ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਨਾਲ ਚਰਚਾ ਕੀਤੀ ਹੈ ਜੀ।
ਸੁਨ ਕੈ ਸਗਲ ਰਹੇ ਹਰ ਖਾਏ।
ਤੇ ਜਦੋਂ ਮਹਾਰਾਜ ਨਾਲ ਚਰਚਾ ਕੀਤੀ ਨਾ, ਫਿਰ ਕੋਈ ਜਿੱਤ ਨਹੀਂ ਸਕਿਆ ਮਹਾਰਾਜ ਨੂੰ। ਸਾਰਿਆਂ ਨੇ ਮਹਾਰਾਜ ਨੂੰ ਸੁਣਿਆ, ਬੜੀ ਖੁਸ਼ੀ ਹੋਈ। ਵੱਡੇ ਵੱਡੇ ਹੰਕਾਰੀਆਂ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਅੱਗੇ ਸੀਸ ਝੁਕਾ ਦਿੱਤਾ ਹੈ ਜੀ।
ਹੁਤੋ ਪਿਤਾਮਾ ਹਮਰੋ ਤਿਸ ਛਿਨ।
ਤੇ ਉਸ ਵੇਲੇ ਮੇਰਾ ਪਿਤਾ ਪਿਤਾਮਾ, ਪਿਤਾ ਤੇ ਪਤਾਮਾ, ਪਤਾਮਾ ਹੁੰਦਾ ਦਾਦਾ ਜੀ। ਉਸ ਵੇਲੇ ਮਹਾਰਾਜ ਅਸੀਂ ਨਹੀਂ ਸੀ, ਸਾਡੇ ਦਾਦਾ ਜੀ ਸਨ। ਜਦੋਂ ਮਹਾਰਾਜ ਨੇ ਉਪਦੇਸ਼ ਦਿੱਤਾ ਨਾ, ਉਸ ਵੇਲੇ ਮੇਰੇ ਪਿਤਾਮਾ ਦਾਦਾ ਜੀ ਆ ਕੇ ਉਹਨਾਂ ਨੇ ਸਤਿਗੁਰੂ ਦੇ ਦੀਦਾਰ ਕੀਤੇ ਤੇ ਸਤਿਗੁਰੂ ਦੇ ਮਹਾਰਾਜ ਜੀ ਮੁਖਾਰਵਿੰਦ ਤੋਂ ਪਾਵਨ ਬਾਣੀ ਦਾ ਮਹਾਰਾਜ ਨੇ ਉਚਾਰਨ ਕੀਤਾ ਤੇ ਉਹਨਾਂ ਨੇ ਸੁਣਿਆ ਹੈ ਜੀ।
ਭਾਉ ਭਗਤ ਬਹੁ ਕੀਨ ਬਨਾਏ।
ਬੜੀ ਭਾਵਨਾ ਨਾਲ ਮਹਾਰਾਜ ਦੇ ਚਰਨ ਪਰਸੇ। ਸਾਡੇ ਦਾਦਾ ਜੀ ਨੇ ਬੜਾ ਪਿਆਰ ਭਾਵਨਾ ਨਾਲ ਸਤਿਗੁਰੂ ਦੇ ਸਨਮੁਖ ਬਹਿ ਕੇ ਆਨੰਦ ਮਾਣਿਆ ਜੀ।
ਤਬ ਉਪਦੇਸ਼ ਗੁਰੂ ਜੀ ਦੀਨਸ।
ਤੇ ਸੱਚੇ ਪਾਤਸ਼ਾਹ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਸਾਡੇ ਪਿਤਾਮਾ ਦਾਦਾ ਜੀ ਨੂੰ ਉਪਦੇਸ਼ ਦਿੱਤਾ ਹੈ ਜੀ।
ਸਤਨਾਮ ਲਿਵ ਦਈ ਲਗਾਏ।
ਤੇ ਮਹਾਰਾਜ ਜੀ ਉਹਨਾਂ ਨੇ ਸੱਚੇ ਨਾਮ ਦੇ ਨਾਲ ਸਾਡੇ ਬਜ਼ੁਰਗਾਂ ਦੀ ਲਿਵ ਜੋੜ ਦਿੱਤੀ।
ਸੱਚੇ ਨਾਮ ਨਾਲ, ਸਤਨਾਮ ਨਾਲ ਉਹਨਾਂ ਬਜ਼ੁਰਗਾਂ ਦੀ, ਸਾਡੇ ਦਾਦਾ ਜੀ ਦੀ ਸੁਰਤ ਜੋੜ ਦਿੱਤੀ ਹੈ ਜੀ।
ਆਪਣੇ ਕਰੇ ਸ਼ਲੋਕ ਚਾਰ ਤਬ।
ਮਹਾਰਾਜ ਜੀ ਸਤਿਗੁਰੂ ਜੀ ਨੇ ਚਾਰ ਸ਼ਲੋਕ ਉਚਾਰੇ ਤੇ ਉਹ ਲਿਖ ਕੇ ਨਾ ਸਾਡੇ ਦਾਦਾ ਜੀ ਨੂੰ ਦਿੱਤੇ। ਉਹ ਕਿਹੜੇ ਸ਼ਲੋਕ ਨੇ? ਪੜ੍ਹ ਪੁਸਤਕ ਸੰਧਿਆ ਵਾਦਨ ਸਲ ਪੂਜਸ ਬਗਲ ਸਮਾਦਨ, ਜਿਹੜੇ ਆਸਾ ਦੀ ਵਾਰ ਵਿੱਚ ਆਉਂਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਨੇ ਉਚਾਰੇ, ਨਾਲੇ ਤੇ ਆਪ ਲਿਖਦੇ ਸਨ, ਤੇ ਮਹਾਰਾਜ ਜੀ ਉਹ ਚਾਰ ਸ਼ਲੋਕ ਉਚਾਰਨ ਕਰਕੇ ਸਾਡੇ ਦਾਦਾ ਜੀ ਦੀ ਝੋਲੀ 'ਚ ਪਾ ਦਿੱਤੇ। ਦੇਖੋ ਮਹਾਰਾਜ ਜੀ ਉਹ ਚਾਰੇ ਸ਼ਲੋਕ ਅਸੀਂ ਵੀ ਪੜ੍ਹਦੇ ਹਾਂ। ਸੱਚੇ ਪਾਤਸ਼ਾਹ ਉਸ ਦਿਨ ਤੋਂ ਪਹਿਲਾਂ ਦਾਦਾ ਜੀ ਜੁੜੇ, ਪਿਤਾਮਾ ਜੁੜਿਆ, ਫਿਰ ਪਿਤਾ, ਅਸੀਂ ਮਹਾਰਾਜ ਸੱਚੇ ਪਾਤਸ਼ਾਹ। ਤੇ ਉਹ ਸ਼ਬਦ ਜਿਹੜੇ ਸਾਡੇ ਪਿਤਾ ਜੀ ਨੂੰ ਸੁਣਾਏ, ਸੱਚੇ ਪਾਤਸ਼ਾਹ ਪਿਤਾ ਜੀ ਨੇ ਫਿਰ ਪਿਤਾਮਾ ਦਾਦਾ ਜੀ ਨੇ ਮਹਾਰਾਜ ਅੱਗੇ ਸੀਸ ਝੁਕਾ ਦਿੱਤਾ ਜੀ।
ਕਾਗਦ ਪਰ ਦਏ ਲਿਖਾਏ।
ਇੱਕ ਕਾਗਜ਼ ਤੇ ਲਿਖ ਕੇ ਦੇ ਦਿੱਤੇ ਹਨ ਜੀ। ਮਹਾਰਾਜ ਜੀ ਸੁਣਾਏ ਨਹੀਂ, ਲਿਖ ਕੇ ਦਿੱਤੇ ਹਨ ਜੀ।
ਲਿਖੇ ਪਿਤਾਮੇ ਕੇ ਕੋ ਕੋ ਕਰ ਮਹਿ।
ਤੇ ਮਹਾਰਾਜ ਲਿਖ ਕੇ ਉਹ ਸਾਡੇ ਦਾਦਾ ਜੀ ਦੇ ਘਰ ਅੱਜ ਵੀ ਹਨ ਜੀ।
ਫੇਰ ਹਮੋ ਸੋ ਕੰਠ ਕਰਾਏ।
ਤੇ ਸੱਚੇ ਪਾਤਸ਼ਾਹ ਉਹ ਜਿਹੜੇ ਚਾਰ ਸ਼ਲੋਕ ਸੀ ਅਸੀਂ ਨਾਲ ਲੈ ਕੇ ਆਏ ਹਾਂ ਜੀ।
ਜਿਨ ਮਹਿ ਦੰਬਨ ਕੰਦਨ ਕੀਨਸ।
ਸੱਚੇ ਪਾਤਸ਼ਾਹ ਉਹ ਜਿਹੜੇ ਚਾਰ ਸ਼ਲੋਕ ਆਏ ਨੇ ਨਾ, ਹੁਣ ਮਹਾਰਾਜ ਸੱਚੇ ਪਾਤਸ਼ਾਹ ਜਿਹੜੀ ਉਹ ਸਹਿਸਕ੍ਰਿਤੀ ਲਿਖਣੀ ਆ, ਜਿਹੜੇ ਸ਼ਲੋਕ ਲਿਖਣੇ ਆ, ਇੱਥੋਂ ਆਰੰਭ ਹੋਣਗੇ। ਹੁਣ ਆਏ ਨੇ ਨਾ, ਇੱਕ ਹੁੰਦੀ ਆ ਸੰਸਕ੍ਰਿਤੀ, ਇੱਕ ਹੁੰਦੀ ਆ ਸਹਿਸਕ੍ਰਿਤੀ, ਇਹਦੇ ਵਿੱਚ ਬੜਾ ਫਰਕ ਹੈ। ਅੱਜ ਉਹ ਸ਼ਲੋਕ ਲੈ ਕੇ ਸਤਿਗੁਰੂ ਦੇ ਸਨਮੁਖ ਆਏ ਹਨ ਜੀ।
ਉਰ ਕੋ ਸਾਚ ਸੋ ਲੇਖੇ ਪਾਏ।
ਤੇ ਸੱਚੇ ਪਾਤਸ਼ਾਹ ਤੁਸੀਂ ਹੁਣ ਕਿਰਪਾ ਕਰਿਓ। ਤੇ ਦੇਖੋ ਕਿੱਡੀ ਭਾਵਨਾ ਸੀ, ਹੁਣ ਧਿਆਨ ਨਾਲ ਇੱਕ ਗੱਲ ਸੁਣਿਓ। ਹੈਰਾਨ ਹੋਣੇ ਵੀ ਮਿਲੇ ਤੇ ਦਾਦਾ ਜੀ ਨੇ, ਹੈਰਾਨੀ ਦੀ ਗੱਲ ਸੁਣਿਓ, ਹੁਣ ਮਿਲੇ ਦਾਦਾ ਜੀ ਨੇ ਤੇ ਫਿਰ ਅੱਗੇ ਪਿਤਾ, ਤੇ ਇੱਥੋਂ ਤੱਕ ਕਿਉਂ ਗੱਲ ਪਹੁੰਚੀ? ਹੁਣ ਬਰੀਕੀ ਫੜਿਓ ਇਸ ਗੱਲ ਦੀ। ਮਹਾਰਾਜ ਸੱਚੇ ਪਾਤਸ਼ਾਹ ਇਕੱਲੇ ਦਰਸ਼ਨ ਨਹੀਂ ਦੇ ਕੇ ਆਏ, ਬਾਣੀ ਵੀ ਲਿਖ ਕੇ ਦੇ ਆਏ। ਉਹ ਚਾਰ ਸ਼ਲੋਕ ਲਿਖ ਕੇ ਆਏ ਜਿਹੜੇ ਬਾਣੀ ਨਾਲ ਜੁੜ ਜਾਂਦੇ ਨੇ। ਇੱਥੋਂ ਸਿੱਖਿਆ ਲੈਣੀ ਵਾਲੀ ਗੱਲ, ਜਿਹੜੇ ਬਾਣੀ ਨਾਲ ਜੁੜ ਜਾਂਦੇ ਨੇ ਤੇ ਯਾਦ ਰੱਖਿਓ ਉਹਨਾਂ ਦੀਆਂ ਕੁਲਾਂ ਤਰ ਜਾਂਦੀਆਂ ਨੇ। ਆਖੋ ਸਤਨਾਮ। ਬਾਣੀ ਨਾਲ ਦਾਦਾ ਜੁੜਿਆ ਤੇ ਯਾਦ ਰੱਖਿਓ ਜੀ, ਜਿਨ੍ਹਾਂ ਦੇ ਬੱਚੇ ਹੁਣ ਬਾਣੀ ਪੜ੍ਹਨੋਂ ਹਟ ਗਏ ਹਨ, ਦਾਦਾ ਪੜ੍ਹਦਾ ਸੀ, ਪਿਤਾ ਪੜ੍ਹਦਾ ਸੀ, ਤੇ ਜਿਨ੍ਹਾਂ ਦੇ ਅੱਗੇ ਬੱਚੇ ਅੱਗੇ ਬਾਣੀ ਪੜ੍ਹਨੋਂ ਹਟ ਗਏ ਨੇ ਨਾ, ਬਸ ਇਹ ਸਮਝ ਲਓ ਉਹਨਾਂ ਨੇ ਆਪਣੀਆਂ ਕੁਲਾਂ ਦਾ ਨਾਸ਼ ਕਰ ਲਿਆ। ਬਾਣੀ ਨਾਲ ਜੁੜੇ ਰਵਾਂਗੇ ਤੇ ਸਾਡੀਆਂ ਜੜ੍ਹਾਂ ਜੁੜ ਹਰੀਆਂ ਰਹਿਣਗੀਆਂ, ਤੇ ਜਿਹੜੇ ਬਾਣੀ ਨਾਲ ਟੁੱਟ ਜਾਂਦੇ ਨੇ ਉਹ ਕੁਮਲਾ ਜਾਂਦੇ। ਤੁਸੀਂ ਇਤਿਹਾਸ ਪੜ੍ਹੋ, ਧੰਨ ਬਾਬਾ ਦੀਪ ਸਿੰਘ ਜੀ ਦਾ ਪਾਵਨ ਸਥਾਨ। ਬਾਬਾ ਦੀਪ ਸਿੰਘ ਜੀ ਕਿਵੇਂ ਜੁੜੇ? ਪਹਿਲਾਂ ਬਾਪੂ ਜੁੜਿਆ ਸੀ, ਭਾਈ ਭਗਤਾ ਜੀ ਜੁੜੇ ਸਨ, ਮਾਂ ਜੁੜੀ ਸੀ, ਮਾਂ ਤੋਂ ਫਿਰ ਅੱਗੇ ਬੱਚੇ ਜੁੜ ਗਏ। ਮਾਂ ਬਾਣੀ ਪੜ੍ਹਦੀ ਸੀ, ਬਾਪੂ ਬਾਣੀ ਪੜ੍ਹਦਾ ਸੀ, ਅੱਗੇ ਪੁੱਤ ਬਾਣੀ ਪੜ੍ਹਨ ਲੱਗ ਪਿਆ। ਤੇ ਜੇ ਪੁੱਤ ਬਾਣੀ ਪੜ੍ਹਨ ਨੂੰ ਹਟ ਜਾਏ ਨਾ, ਫਿਰ ਇਹ ਸਮਝ ਲਓ ਉਹਨਾਂ ਨੇ ਆਪਣੀਆਂ ਜਿਹੜੀਆਂ ਜੜ੍ਹਾਂ ਸੀ ਉਹ ਸੁਕਾ ਲਈਆਂ ਨੇ। ਜੇ ਜੜ੍ਹਾਂ ਆਪਣੀਆਂ ਹਰੀਆਂ ਭਰੀਆਂ ਰੱਖਣੀਆਂ ਚਾਹੁੰਦੇ ਆ ਨਾ, ਫਿਰ ਯਾਦ ਰੱਖਿਓ ਆਪਣੇ ਬੱਚਿਆਂ ਨੂੰ। ਇਹ ਨਹੀਂ ਇਹ ਅਸੀਂ ਕਹਿੰਦੇ ਰਹੀਏ ਵੀ ਦਾਦਾ ਬਾਣੀ ਪੜ੍ਹਦਾ ਹੁੰਦਾ ਸੀ, ਸਾਡਾ ਦਾਦਾ ਗੁਰੂ ਨਾਲ ਜੁੜਿਆ ਸੀ। ਅਸੀਂ ਕਿਸੇ ਸਥਾਨ ਤੇ ਸੇਵਾ ਕਰਦੇ ਸੀ, ਇੱਕ ਪਰਿਵਾਰ ਆਇਆ, ਗੱਡੀ ਤੋਂ ਉਤਰੇ, ਕਾਫੀ ਸਾਰੀਆਂ ਪੋਥੀਆਂ ਲੈ ਆਏ। ਆ ਕੇ ਕਹਿੰਦੇ ਜੀ ਉਹਦੇ ਵਿੱਚ ਭਾਈ ਗੁਰਦਾਸ ਜੀ ਦੀਆਂ ਬਾਰਾਂ ਸਨ, ਉਹਦੇ ਵਿੱਚ ਕੁਝ ਪੋਥੀਆਂ ਹੋਰ ਸਨ, ਜਨਮ ਸਾਖੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ। ਤੇ ਆ ਕੇ ਕਹਿੰਦੇ ਜੀ ਆਹ ਲਓ ਗਿਆਨੀ ਜੀ, ਇਹਨੂੰ ਤੁਸੀਂ ਸਾਂਭ ਲਓ, ਰੱਖ ਲਓ, ਵਿੱਚ ਪੰਜ ਗ੍ਰੰਥੀ। ਮੈਂ ਕਿਹਾ ਵੀ ਅਸੀਂ ਕਿਉਂ ਰੱਖ ਲਈਏ, ਸਾਡੇ ਕੋਲ ਤਾਂ ਬੜੀਆਂ ਪੋਥੀਆਂ ਨੇ, ਕੋਈ ਕਮੀ ਨਹੀਂ। ਗੁਰਦੁਆਰਿਆਂ ਵਿੱਚ ਗੁਰਸਥਾਨਾਂ ਦੀ ਕੋਈ ਕਮੀ ਥੋੜ੍ਹਾ ਹੁੰਦੀ ਆ। ਅਸੀਂ ਤੇ ਲੋਕਾਂ ਨੂੰ ਪੜ੍ਹਨ ਵਾਸਤੇ ਦਿੰਦੇ ਹਾਂ, ਤੁਸੀਂ ਸਾਨੂੰ ਦੇਣ ਆ ਗਏ। ਉਹ ਕਹਿੰਦੇ ਜੀ ਸਾਡਾ ਬਾਪੂ ਹੁੰਦਾ ਸੀ, ਉਹ ਘਰ ਵਿੱਚ ਬਾਣੀ ਦਾ ਪਾਠ ਕਰਦਾ ਸੀ, ਉਹ ਪੰਜ ਗ੍ਰੰਥੀ ਪੋਥੀ ਪੜ੍ਹਦਾ ਹੁੰਦਾ ਸੀ, ਉਹ ਭਾਈ ਗੁਰਦਾਸ ਜੀ ਦੀਆਂ ਬਾਰਾਂ ਬਾਰਾਂ ਪੜ੍ਹਦਾ ਹੁੰਦਾ ਸੀ। ਬਾਬਾ ਜੀ ਉਹ ਹਰ ਰੋਜ਼ ਪਾਠ ਕਰਦਾ ਸੀ, ਉਹ ਹੁਣ ਇਸ ਧਰਤੀ ਤੇ ਨਹੀਂ ਰਿਹਾ। ਉਹ ਮਹਾਰਾਜ ਜੀ ਅਕਾਲ ਚਲਾਣਾ ਕਰ ਗਏ ਨੇ, ਤੁਸੀਂ ਏਦਾਂ ਕਰੋ ਪੋਥੀ ਇੱਥੇ ਰੱਖ ਲਓ। ਬਾਪੂ ਦੀ ਜ਼ਮੀਨ ਸਾਂਭ ਲਈ, ਉਹਦਾ ਘਰ-ਬਾਰ ਸਾਂਭ ਲਿਆ, ਤੇ ਜਿਹੜੀ ਬਾਪੂ ਦਾ ਚੰਗਾ ਜੀਵਨ ਸੀ, ਜਿਹੜੀ ਉਹ ਬਾਣੀ ਪੜ੍ਹਦਾ ਸੀ, ਉਹ ਨਹੀਂ ਸਾਂਭੀ। ਫਿਰ ਉਹਨਾਂ ਨੂੰ ਕਿਹਾ ਵੀ ਭਾਈ ਹਰ ਇੱਕ ਸਿੱਖ ਨੂੰ ਬਾਣੀ ਦਾ ਉਪਾਸਕ ਹੋਣਾ ਚਾਹੀਦਾ। ਜਿਹੜਾ ਹਰ ਇੱਕ ਸਿੱਖ ਆ ਨਾ, ਉਹ ਪੱਕਾ ਨਿਤਨੇਮੀ ਹੋਣਾ ਚਾਹੀਦਾ। ਜਿਹੜਾ ਹਰ ਇੱਕ ਸਿੱਖ ਆ, ਉਹਨੂੰ ਇੱਕ ਵਾਰੀ ਗੁਰਬਾਣੀ ਦੀ ਸੰਥਿਆ ਜ਼ਰੂਰ ਕਰਨੀ ਚਾਹੀਦੀ ਹੈ। ਮੇਰੀ ਬੇਨਤੀ ਹੈ ਜੀ ਆਪਣੇ ਬੱਚਿਆਂ ਨੂੰ, ਚਲੋ ਬਹੁਤਾ ਨਹੀਂ ਮੈਂ ਕਹਿੰਦਾ ਤੁਹਾਨੂੰ, ਪੰਜ ਗ੍ਰੰਥੀ ਤੇ ਪੜ੍ਹਾ ਦਿਓ ਆਪਣੇ ਬੱਚਿਆਂ ਨੂੰ। ਇੱਕ ਤੇ ਨਿਤਨੇਮ ਪੰਜ ਬਾਣੀ ਦੀਆਂ, ਪੰਜ ਬਾਣੀਆਂ ਦਾ, ਤੇ ਦੂਜਾ ਇੱਕ ਪੰਜ ਗ੍ਰੰਥੀ, ਇੰਨਾ ਤੇ ਨਿਤਨੇਮ ਸਿਖਾ ਦਿਓ। ਤੁਹਾਡੇ ਬੱਚੇ ਸਕੂਲਾਂ ਕਾਲਜਾਂ 'ਚ ਅੱਠ ਅੱਠ ਘੰਟੇ ਪੜ੍ਹਨ ਜਾਂਦੇ ਆ, ਕਾਲਜਾਂ 'ਚ ਜਾਂਦੇ ਨੇ, ਸਿੱਖਿਆ ਲਿਓ। ਹੁਣ ਆ ਜਿਹੜੇ ਦੋ ਪਿਆਰੇ ਮਹਾਰਾਜ ਦੇ ਚਰਨਾਂ 'ਚ ਆਏ ਨੇ, ਚਾਰ ਸ਼ਲੋਕ ਦਿੱਤੇ ਨੇ ਮਹਾਰਾਜ ਨੇ ਲਿਖ ਕੇ, ਉਹੀ ਪੜ੍ਹ ਰਹੇ ਨੇ, ਉਸੇ ਨੂੰ ਸੀਸ ਝੁਕਾ ਰਹੇ ਹਨ। ਤੇ ਸਾਡੇ ਕੋਲ ਕਿੱਡਾ ਖਜ਼ਾਨਾ ਮਹਾਰਾਜ ਨੇ ਦਿੱਤਾ ਸਾਨੂੰ, ਜਿਨ੍ਹਾਂ ਨੂੰ ਐਡਾ ਵੱਡਾ ਖਜ਼ਾਨਾ ਦਿੱਤਾ, ਅਸੀਂ ਖਜ਼ਾਨੇ ਨੂੰ ਭੁੱਲ ਗਏ ਹਾਂ। ਤੇ ਜਿਨ੍ਹਾਂ ਨੂੰ ਚਾਰ ਸ਼ਲੋਕ ਹੀ ਦਿੱਤੇ ਨੇ ਮਹਾਰਾਜ ਨੇ, ਤੇ ਉਹ ਕਿੱਡੀ ਭਾਵਨਾ ਪਿਆਰ ਵਾਲੇ, ਕਿੱਡੇ ਉੱਚੇ ਜੀਵਨ ਵਾਲੇ ਬਣੇ ਨੇ। ਆਪਣੇ ਬੱਚਿਆਂ ਨੂੰ ਕਹੋ ਪੁੱਤ ਜਿੱਥੇ ਅੱਠ ਘੰਟੇ ਪੜ੍ਹਦੇ ਹੋ, ਉੱਥੇ ਅੰਮ੍ਰਿਤ ਵੇਲੇ ਇੱਕ ਘੰਟਾ ਅੰਮ੍ਰਿਤਮਈ ਬਾਣੀ ਦਾ ਨਿਤਨੇਮ ਕਰੋ। ਦੁਨੀਆ ਦੀ ਪੜ੍ਹਾਈ, ਕਾਲਜਾਂ ਦੀ ਪੜ੍ਹਾਈ, ਯੂਨੀਵਰਸਿਟੀਆਂ ਦੀ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਜੱਜ ਬਣਾਏਗੀ, ਉਹ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਇੰਜੀਨੀਅਰ ਬਣਾਏਗੀ, ਤੇ ਜਿਹੜੀ ਗੁਰੂ ਦੀ ਪੜ੍ਹਾਈ ਆ ਇਹ ਤੁਹਾਡੇ ਬੱਚਿਆਂ ਨੂੰ ਗੁਰਮੁਖ ਬਣਾਏਗੀ। ਜਿਹੜੀ ਗੁਰੂ ਦੀ ਪੜ੍ਹਾਈ ਆ ਇਹ ਤੁਹਾਡੇ ਬੱਚਿਆਂ ਨੂੰ ਇਮਾਨਦਾਰ ਬਣਾਏਗੀ। ਇਹ ਗੁਰੂ ਦੀ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਮਹਾਨ ਬਣਾਏਗੀ।
ਅਸੀਂ ਪੜ੍ਹਨੋਂ ਹੀ ਹਟ ਗਏ। ਯਾਦ ਰੱਖਿਓ ਜੀ, ਆਪਣੇ ਬੱਚਿਆਂ ਨੂੰ ਦਿਓ ਸਿੱਖਿਆ, ਆਪਣੇ ਬੱਚਿਆਂ ਨੂੰ ਲਾਓ, ਤੇ ਨਹੀਂ ਫਿਰ ਅਸੀਂ ਪਛਤਾਵਾਂਗੇ। ਯਾਦ ਰੱਖਿਓ ਜੀ, ਜੇ ਅਸੀਂ ਨਾ ਜੋੜ ਸਕੇ ਨਾ, ਅੱਜ ਦੁਨੀਆ ਰੋ ਰਹੀ ਆ, ਦੁਨੀਆ ਕੁਰਲਾ ਰਹੀ ਆ, ਸਾਡੇ ਬੱਚੇ ਕੁਰਾਹੇ ਪੈ ਗਏ ਆ। ਅਸੀਂ ਬੱਚਿਆਂ ਨੂੰ ਸਾਂਭਿਆ ਨਹੀਂ। ਮੇਰੀ ਬੇਨਤੀ, ਉਹਨਾਂ ਦਾ ਬਚਪਨ ਸਾਂਭੋ। ਜਿਵੇਂ ਅਸੀਂ ਨਿੱਕਾ ਜਿਹਾ ਕੋਈ ਬੂਟਾ ਲਾਈਏ ਨਾ, ਜਿਵੇਂ ਕੋਈ ਨਿੱਕਾ ਜਿਹਾ ਬੂਟਾ ਲਾਈਏ, ਬੂਟਾ ਲਾ ਕੇ ਉਹਦੀ ਸੰਭਾਲ ਕਰਦੇ ਹਾਂ, ਕਿਤੇ ਕੋਈ ਪਸ਼ੂ ਮੂੰਹ ਨਾ ਮਾਰ ਜਾਏ, ਕਿਤੇ ਕੋਈ ਜਾਨਵਰ ਨਾ ਖਾ ਜਾਏ। ਅਸੀਂ ਜਾਲ ਲਾਉਣੇ ਆ, ਬੜਾ ਕੁਝ ਕਰਦੇ ਆ, ਤੇ ਜਦੋਂ ਥੋੜਾ ਵੱਡਾ ਹੋ ਜਾਂਦਾ ਉਹ ਬੂਟਾ, ਜਦੋਂ ਧਰਤੀ 'ਚ ਆਪੇ ਪਾਣੀ ਲੈਣ ਲੱਗ ਪੈਂਦਾ, ਫਿਰ ਪਸ਼ੂ ਨਾਲ ਖਾਈ ਜਾਂਦੇ ਨੇ, ਕੋਈ ਫਰਕ ਨਹੀਂ ਪੈਂਦਾ। ਵੱਡਾ ਹੋ ਗਿਆ ਨਾ, ਬਚਪਨ ਸਾਂਭ ਲਿਆ ਸੀ ਉਹਦਾ। ਜਦੋਂ ਟਾਹਣ ਬਣ ਜਾਂਦਾ, ਫਿਰ ਉਹ ਜਿੱਥੇ ਮਰਜ਼ੀ ਖੁੱਲ੍ਹਾ ਛੱਡ ਦਿਓ, ਕੋਈ ਫਰਕ ਨਹੀਂ ਪੈਂਦਾ। ਬੱਚੇ ਦਾ ਬਚਪਨ ਸਾਂਭ ਦਿਓ, ਉਹਦੀ ਸੰਗਤ ਦਾ ਖਿਆਲ ਰੱਖੋ, ਉਹਦੀ ਰਹਿਣੀ ਦਾ ਖਿਆਲ ਰੱਖੋ, ਉਹਦੀ ਬਹਿਣੀ ਦਾ ਖਿਆਲ ਰੱਖੋ, ਉਹਦੀ ਕਹਿਣੀ ਦਾ ਖਿਆਲ ਰੱਖੋ। ਬੱਚੇ ਜੋ ਮਰਜ਼ੀ ਬੋਲੀ ਜਾਣ ਤੇ ਮਾਂ ਪਿਓ ਕਹਿੰਦੇ ਨਹੀਂ ਜੀ ਅੱਜ ਕੱਲ੍ਹ ਦੇ ਬੱਚੇ ਇੱਦਾਂ ਕਰਦੇ। ਬੱਚੇ ਜੋ ਮਰਜ਼ੀ ਕਰੀ ਜਾਣ, ਕੀ ਕਰੀਏ ਜੀ, ਬੱਚੇ ਹੁਣ ਮੰਨਦੇ ਨਹੀਂ। ਨਹੀਂ, ਜੋ ਸਮਾਂ ਸੀ ਨਾ ਮੰਨਣ ਮਨਾਉਣ ਦਾ, ਉਹ ਸਾਂਭਿਆ ਨਹੀਂ ਅਸੀਂ। ਬਚਪਨ ਹੈ, ਜੋ ਮਰਜ਼ੀ ਕਰ ਦਿਓ, ਬਚਪਨ ਬੱਚੇ ਦਾ ਜਿੱਦਾਂ ਦਾ ਮਰਜ਼ੀ ਬਣਾ ਦਿਓ। ਕੋਈ ਹੈ ਜਿਹੜਾ ਕਹਿ ਸਕਦਾ ਵੀ ਮੇਰੇ ਬੱਚੇ ਦੇ ਪੰਜ ਬਾਣੀਆਂ ਯਾਦ ਆ, ਮੇਰੇ ਬੱਚੇ ਦੇ ਆਸਾ ਦੀ ਵਾਰ ਦੀ ਬਾਣੀ ਯਾਦ ਆ, ਬੱਚੇ ਦੇ ਸੁਖਮਨੀ ਸਾਹਿਬ ਯਾਦ ਆ? ਕਿਉਂ ਅਸੀਂ ਜੋੜਿਆ ਨਹੀਂ। ਜਿਨ੍ਹਾਂ ਦਾ ਬਚਪਨ ਗਵਾ ਜਾਏ, ਫਿਰ ਯਾਦ ਰੱਖਿਓ ਉਹਨਾਂ ਦੀ ਜਵਾਨੀ ਵੀ ਗਵਾ ਜਾਂਦੀ ਹੈ। ਆਖੋ ਸਤਨਾਮ। ਜੇ ਇਹ ਚਾਹੁੰਦੇ ਆ ਕਲਗੀਧਰ ਪਾਤਸ਼ਾਹ ਦੇ ਸਥਾਨ ਤੇ ਬੈਠੇ ਆ, ਅਰਦਾਸ ਕਰੋ ਮਹਾਰਾਜ ਜੀ ਸਾਡੇ ਬੱਚਿਆਂ ਦਾ ਜੀਵਨ ਸੰਵਰ ਜਾਏ। ਇਹੀ ਇੱਕੋ ਇੱਕ ਦੁਨੀਆ ਦੀ ਤਾਕਤ, ਇੱਕੋ ਇੱਕ ਦੁਨੀਆ ਦੀ ਤਾਕਤ ਆ ਜਿਹੜੀ ਤੁਹਾਡੇ ਬੱਚਿਆਂ ਨੂੰ ਮਹਾਨ ਬਣਾ ਸਕਦੀ ਹੈ। ਤੇ ਬਾਕੀ ਜਿੰਨੀ ਦੁਨੀਆ ਦੀ ਤਾਕਤ ਆ, ਇਹ ਤਾਕਤ ਨੇ ਤੁਹਾਡੇ ਬੱਚਿਆਂ ਨੂੰ ਸ਼ੈਤਾਨ ਬਣਾ ਦੇਣਾ। ਇੰਨਾ ਭੈੜਾ ਜੀਵਨ ਦੇਣਾ ਤੁਸੀਂ ਸੋਚ ਨਹੀਂ ਸਕਦੇ। ਤੇ ਆ ਸਮੇਂ ਵਿੱਚ ਬਸ ਤੁਹਾਡੇ ਬੱਚੇ ਸੂਰਮੇ ਨੇ ਜੇ ਬਾਣੀ ਨਾਲ ਜੁੜ ਗਏ। ਇਹ ਗੁਰੂ ਦੀ ਬਾਣੀ ਨੇ ਕਲੰਕ ਤੋਂ ਤੋਂ ਕਲੰਕ ਤੋਂ ਰਹਿਤ ਕਰ ਦੇਣਾ। ਇਹ ਸਤਿਗੁਰੂ ਦੀ ਬਾਣੀ ਨੇ ਜੇ ਜੁੜ ਗਏ ਇਹ ਮਹਾਨ ਬਣ ਜਾਣਗੇ, ਜੇ ਟੁੱਟ ਗਏ ਇਹ ਸ਼ੈਤਾਨ ਬਣ ਜਾਣਗੇ। ਆਓ ਸਤਿਗੁਰੂ ਜੀ ਨੇ ਸਾਨੂੰ ਬਾਣੀ ਦਿੱਤੀ, ਮਹਾਰਾਜ ਨੇ ਬਾਣੀ ਦਰਜ ਕਰਵਾਈ। ਇਹੀ ਆਪਾਂ ਪ੍ਰਸੰਗ ਸੁਣਿਆ। ਕਾਹਦੇ ਲਈ ਜੀ? ਵੀ ਸਿੱਖੋ ਮੱਥਾ ਟੇਕ ਕੇ ਮੁੜ ਜਾ ਕਰੋ। ਨਹੀਂ, ਮੱਥਾ ਟੇਕ ਕੇ ਬਾਣੀ ਪੜ੍ਹਿਆ ਕਰੋ। ਗੁਰੂ ਨਿਤ ਆਵਾਜ਼ਾਂ ਮਾਰ ਕੇ ਕੀ ਕਹਿੰਦਾ? ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ, ਗਾਉਣ ਲਈ ਕਿਹਾ। ਤੇ ਮੇਰੇ ਖਿਆਲ ਵਿੱਚ ਵੀ ਚੌਣਵੇਂ ਘਰ ਹੋਣਗੇ ਜਿਨ੍ਹਾਂ ਘਰਾਂ ਵਿੱਚ ਬਾਣੀ ਦਾ ਨਿਤਨੇਮ ਹੁੰਦਾ ਹੋਵੇ।
ਜੇ ਨਿਤਨੇਮ ਗੁਰਦੁਆਰੇ 'ਚ ਰੋਜ਼ ਹੁੰਦਾ ਨਾ, ਸਿੱਖਾ ਤੇਰੇ ਘਰ ਵੀ ਨਿਤਨੇਮ ਰੋਜ਼ ਹੋਵੇ। ਜੇ ਗੁਰਦੁਆਰੇ ਵੀ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਤੇ ਸਿੱਖਾ ਤੇਰੇ ਘਰ ਵਿੱਚ ਵੀ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਜ਼ਰੂਰ ਹੋਣਾ ਚਾਹੀਦਾ। ਇਹ ਸਿੱਖ ਦੇ ਘਰ ਦੀ ਮਰਜ਼ਾਦਾ। ਫੇਰ ਹੀ ਜੁੜਾਂਗੇ ਨਾ ਅਸੀਂ, ਫੇਰ ਹੀ ਮਹਾਨ ਬਣਾਂਗੇ, ਫੇਰ ਹੀ ਜੀਵਨ ਸਾਡੇ ਉਜਲੇ ਹੋਣਗੇ, ਫੇਰ ਹੀ ਸਾਡਾ ਦੁਨੀਆ ਤੇ ਆਇਆ ਸਫਲਾ ਹੋਏਗਾ, ਕਿਉਂਕਿ ਸਤਿਗੁਰੂ ਦੀ ਬਾਣੀ ਦਾ ਇਹ ਫੈਸਲਾ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਤੇ ਘਰਾਂ ਵਿੱਚ ਕਿੰਨੀ ਕੁ ਸੰਗਤ ਕਰਦੇ ਆ। ਸਾਡੇ ਬੱਚੇ ਅੱਜ ਟੀਵੀ ਦੀ ਸੰਗਤ ਕਰਦੇ ਆ, ਵਿਗੜ ਗਏ। ਕਿੰਨਾ ਕੋਈ ਚੱਲਦਾ ਸੋਸ਼ਲ ਮੀਡੀਆ ਤੇ, ਬੱਚੇ ਸੰਗ ਸਹੀ ਨਹੀਂ ਕਰਦੇ। ਇੱਕੋ ਇੱਕ ਤਰੀਕਾ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਤਰਨਗੇ ਉਹੀ ਜਿਹੜੇ ਸੰਗ ਕਰਨਗੇ, ਤੇ ਜਿਹੜੇ ਸੰਗ ਛੱਡ ਜਾਣਗੇ ਉਹ ਨਹੀਂ ਤਰਨਗੇ। ਸਿਮਰਨ ਭਜਨ ਦਇਆ ਨਹੀਂ ਕੀਨੀ। ਪੜੋ ਇੱਕ ਵਾਰੀ, ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਏਗਾ। ਮਹਾਰਾਜ ਜੀ ਕਹਿੰਦੇ ਸਿਮਰਨ ਭਜਨ ਬੰਦਗੀ ਤੋਂ ਬਿਨਾਂ ਇੱਥੇ ਵੀ ਚੋਟਾਂ ਖਾਏਗਾ, ਅੱਗੇ ਵੀ ਚੋਟਾਂ ਖਾਏਗਾ। ਉਹਨਾਂ ਦਾ ਫਿਰ ਨਾ ਲੋਕ ਸਵਰ ਸਕਦਾ ਹੈ, ਨਾ ਪਰਲੋਕ ਸਵਰ ਸਕਦਾ ਹੈ। ਤੇ ਜੇ ਜੁੜ ਜਾਏਗਾ ਫਿਰ ਮਹਾਰਾਜ ਜੀ ਕਹਿੰਦੇ ਲੋਕ ਵੀ ਸਵਰ ਜਾਏਗਾ ਤੇ ਪਰਲੋਕ ਵੀ ਸਵਰ ਜਾਏਗਾ। ਬਸ ਇੱਕੋ ਹੀ ਮੰਗ ਮੰਗਿਓ ਸਤਿਗੁਰੂ ਦੇ ਦਰ ਤੋਂ, ਕਿਹੜੀ ਭਲਾ? ਵਿਸਰ ਨਾਹੀ ਦਾਤਾਰ। ਪੜੋ ਇੱਕ ਵਾਰ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਇਹ ਚਾਅ ਬਣ ਜਾਏ ਜ਼ਿੰਦਗੀ ਦਾ, ਸਿਮਰਨ ਕਰਨਾ, ਬਾਣੀ ਪੜ੍ਹਨੀ ਜ਼ਿੰਦਗੀ ਦਾ ਚਾਅ ਬਣ ਜਾਏ। ਇਹੀ ਮੰਗ ਮੰਗੋ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਸਾਰੇ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਪੜੋ ਜੀ, ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਈਂ ਨਾਮ ਅਮੋਲ, ਸਾਈਂ ਨਾਮ ਅਮੋਲ,
ਸਾਈਂ ਨਾਮ ਅਮੋਲ, ਸਾਈ ਨਾਮ ਅਮੋਲ।
ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ।
ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ।
ਜਿਨਾ ਭਾਗ ਮਥਾਏ, ਜਿਨਾ ਭਾਗ ਮਥਾਏ।
ਜਿਨਾ ਭਾਗ ਮਥਾਹੇ, ਜਿਨਾ ਭਾਗ ਮਥਾਹੇ।
ਸੇ ਨਾਨਕ ਹਰ ਰੰਗ ਮਾਣਦੋ, ਸੇ ਨਾਨਕ ਹਰ ਰੰਗ ਮਾਣਦੋ।
ਸੇ ਨਾਨਕ ਹਰ ਰੰਗ ਮਾਣਦੋ, ਸੇ ਨਾਨਕ ਹਰ ਰੰਗ ਮਾਣਦੋ।
ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਅਗਲਾ ਪ੍ਰਸੰਗ ਕਿਵੇਂ ਮਹਾਰਾਜ ਨੇ ਸੰਸਕ੍ਰਿਤ ਦੇ ਸ਼ਲੋਕ ਦਰਜ ਕੀਤੇ ਨੇ, ਉਹ ਆਪ ਜੀ ਨੇ ਕੱਲ੍ਹ ਸਰਵਣ ਕਰਨੇ ਨੇ। ਆਓ ਲਾਸਟ ਪੰਕਤੀਆਂ ਪੜ੍ਹ ਕੇ ਫਿਰ ਸਮਾਪਤੀ ਕਰੀਏ ਜੀ।
ਜਿਨ ਮਹਿ ਦੰਭ ਨਿਕੰਦਨ ਕੀਨਸ, ਉਰ ਕੋ ਸਾਚ ਸੋ ਲੇਖੇ ਪਾਏ। ਪੜ ਪੁਸਤਕ ਅਰ ਸੰਧਿਆ ਬਾਦੰ, ਇਤ ਆਤਕ ਪਠ ਦਏ ਸੁਨਾਏ।
ਆਏ ਪ੍ਰਭ ਸ਼ਰਨਾਗਤੀ ਕਿਰਪਾ
ਕਿਰਪਾ ਨਿਧ ਦਇਆਲ,
ਏਕ ਅੱਖਰ ਹਰ ਮਨ ਵਸਤ।
ਨਾਨਕ ਹੋਤ ਨਿਹਾਲ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ
ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ,
ਮਾਟੀ ਕਾ ਕਿਆ ਧੋਪੈ ਸੁਆਮੀ।
ਮਾਨਸ ਕੀ ਗਤ ਏਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।